ਲਓ ਜੀ, ਲਓ ਭਾਈ, ਸਤਿ ਸ੍ਰੀ ਅਕਾਲ ਮਿੱਤਰੋ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਬਾਈ ਵੀਡੀਓ ਤੁਸੀਂ ਦੇਖ ਲਓ, ਅੱਜ ਖੜੇ ਹਾਂ ਆਪਾਂ ਸਵਰਾਜ ਏਜੰਸੀ ਰੋਪੜ। ਤੇ ਮੌਸਮ ਅੱਜ ਬਹੁਤ ਸੋਹਣਾ ਹੋਇਆ ਹੋਇਆ ਬਾਈ, ਮੀਂਹ ਪਿਆ ਅੱਜ ਤਕਰੀਬਨ ਪੰਦਰਾਂ ਤੋਂ ਵੀਹ ਦਿਨ ਬਾਅਦ। ਠੀਕ ਹੈ ਜੀ, ਦੇਖੋ ਰੌਣਕਾਂ ਲੱਗੀਆਂ ਹੋਈਆਂ ਬਾਈ, ਬਲਾਚੌਰ ਏਰੀਏ ਤੋਂ ਵੀਰ ਆਏ ਹੋਏ ਆ। ਇੱਕ ਸਿਫਤ ਆ ਬਲਾਚੌਰੀਆਂ ਦੀ, ਜਦ ਵੀ ਆਉਂਦੇ ਆ ਬਾਈ ਇਕੱਠੇ ਹੋ ਕੇ ਆਉਂਦੇ ਆ, ਦੋ ਤਿੰਨ ਗੱਡੀਆਂ ਤਾਂ ਪੱਕੀਆਂ ਹੁੰਦੀਆਂ। ਠੀਕ ਹੈ ਜੀ, ਤੇ ਟਰੈਕਟਰ ਦੇਣਾ ਅੱਠ ਸੌ ਪਚਵੰਜਾ ਸੋਲਾਂ ਦੇ ਟਾਇਰਾਂ ਵਾਲਾ। ਠੀਕ ਹੈ ਜੀ, ਤੇ ਲੋ ਬਾਈ ਪਾਲ ਬਾਈ ਪਹੁੰਚਿਆ ਸਪੈਸ਼ਲ ਡਿਲੀਵਰੀ ਦੇਣ ਟਰੈਕਟਰ ਦੀ। ਠੀਕ ਹੈ, ਤੁਹਾਡਾ ਪੱਪੂ ਬਾਈ ਖੜਾ ਮਿਸਤਰੀ ਸਾਹਿਬ। ਠੀਕ ਹੈ ਜੀ, ਇੱਧਰ ਸਾਡੇ ਸਵਰਾਜ ਦੇ ਮੈਨੇਜਰ ਸਾਹਿਬ ਵੀ ਖੜੇ ਆ। ਹੋਰ ਬਾਈ ਠੀਕ ਹੈ ਜੀ? ਠੀਕ ਹੈ ਬਾਈ, ਚੜ੍ਹਦੀ ਕਲਾ ਬਾਈ ਅੱਜ। ਹਾਂ ਜੀ ਹਾਂ ਬਾਈ, ਮੈਂ ਕਾਹਦੀ ਖਲਾਈ ਬਾਈ, ਤੁਸੀਂ ਆਪ ਖਾਂਦੇ ਬਰਫੀਆਂ ਰੋਜ਼।
ਕੋਈ ਨਹੀਂ।
ਇਹਨਾਂ ਦਾ ਤਾਂ ਬਾਈ ਮਿੱਠੇ ਦੇ ਮੂੰਹ ਮੁੜਿਆ ਪਿਆ, ਤਾਂ ਖਾਂਦੇ ਨਹੀਂ ਸੌਖੇ ਜੀ।
ਆ ਬੱਚੇ ਖਾਣ ਤਾਂ ਹੀ ਸਿਹਤ ਬਣੂ ਜੇ ਖਾਊਂਗਾ ਕੁਛ।
ਹਾਂ ਸਹੀ ਗੱਲ ਆ, ਸਹੀ ਗੱਲ ਆ। ਲੈ ਬਾਈ ਬੰਦੇ ਖਾਸੇ ਆ ਸੁੱਖ ਨਾਲ। ਆ ਲਓ ਤੁਸੀਂ ਖੜ ਜਾਓ, ਅੱਜ ਆਪਾਂ ਨੇ ਰਿਕਾਰਡ ਪੈਦਾ ਕਰ ਦੇਣਾ ਬੰਦਿਆਂ ਦਾ। ਹੋ ਬੰਦੇ ਬਾਈ ਅੱਜ ਇੰਨੇ ਹੋ ਗਏ ਕੈਮਰੇ 'ਚ ਵੀ ਨਹੀਂ ਆਉਂਦੇ ਹੈਗੇ ਸਾਰੇ। ਹਾਂ ਸੁੱਖੇ ਹੁਣ ਤੂੰ ਵੀ ਹੋ ਜਾ,
ਨਹੀਂ ਯਾਰ।
ਉਹ ਖੜ ਜਾਓ ਹੁਣ, ਮਾੜਾ ਮੋਟਾ ਰਿਕਾਰਡ ਦਾ ਬਣ ਜੂ। ਉਹ ਤੁਸੀਂ ਵੀ ਆ ਜਾਓ ਯਾਰ ਮਿਸਤਰੀ, ਤੂੰ ਵੀ ਖੜ ਵਿੱਚ। ਲਓ ਬਾਈ, ਬਾਈ ਥੋੜਾ ਜਿਹਾ ਇੱਧਰ ਨੂੰ ਹੋ ਜਾਓ, ਇੱਧਰ ਨੂੰ ਬਸ। ਲਓ ਬਾਈ, ਸਾਡੇ ਸੱਬੇ ਬਾਈ ਨੇ ਦੇਤੀ ਡਿਲੀਵਰੀ ਟਰੈਕਟਰ ਦੀ। ਬਸ ਠੀਕ ਆ ਬਾਈ, ਓਕੇ ਜੀ। ਉਹ ਸਿੰਦਰ ਬਾਈ ਹੈ ਜੀ, ਫੋਟੋ ਖਿੱਚ ਲਓ ਬਾਈ, ਖਿੱਚਣੀ ਆਉਣੇ ਫੋਨ 'ਚ।
ਆਪਣੇ ਆਪਣੇ ਫੋਨ 'ਚ ਖਿੱਚਣੀ।
ਦੇ ਫੋਨ ਦੇ ਕੋਲ ਹੈ।
ਲੈ ਬਾਈ, ਵਧਾਈਆਂ ਬਾਈ ਤੈਨੂੰ।
ਤੇ ਲੋ ਬਾਈ ਆਪਾਂ ਤੁਹਾਡੀ ਮੁਲਾਕਾਤ ਕਰਾਉਣੀ ਛੋਟੀ ਜੀ ਵੀਰਾਂ ਨਾਲ ਜਿਨ੍ਹਾਂ ਨੇ ਟਰੈਕਟਰ ਲਿਆ। ਸਭ ਤੋਂ ਪਹਿਲਾਂ ਮਿਲਾਉਣੇ ਸੱਬੇ ਬਾਈ ਨੂੰ। ਹੋ ਸੱਬੇ ਬਾਈ, ਤੇ ਟਰੈਕਟਰ ਬਾਈ ਸੱਬੇ ਬਾਈ ਦੇ ਏਰੀਏ ਚੱਲਿਆ ਬਲਾਚੌਰ।
ਵਧੀਆ ਜੀ, ਵਧੀਆ ਵੀਰੇ। ਹਾਂਜੀ, ਬਲਾਚੌਰ ਦੇਣਾ ਜੀ।
ਠੀਕ ਆ ਬਾਈ, ਸੱਬਾ ਬਾਈ ਬਾਈ ਦੂਏ ਤੀਏ ਦਿਨ ਖੜਾਕਾ ਕਰ ਦਿੰਦਾ ਟਰੈਕਟਰ ਦਾ।
ਹਾਂਜੀ ਹਾਂ। ਨਾ ਨਾ, ਸਹੀ ਹੈ।
ਤੇ ਇੱਧਰ ਜਿਹੜਾ ਏਰੀਆ ਹੈ, ਬਿਲਕੁਲ ਬਿਲਕੁਲ ਬਾਈ, ਬਾਈ ਦਾ ਜਿਹੜਾ ਏਰੀਆ ਨਾ ਉਹ ਵੀ ਪੂਰਾ ਸਵਰਾਜ ਵਾਲਾ।
ਸੁਰਖੀਆਂ ਚ ਆ ਪੂਰਾ, ਸੁਰਖੀਆਂ ਚ ਆ।
ਤੇ ਸੱਬੇ ਬਾਈ ਕਿਹੜੇ ਪਿੰਡ ਚੱਲਿਆ ਟਰੈਕਟਰ ਇਹ?
ਇਹ ਵੀਰੇ ਜੀ ਮੰਡੇਰਾ ਚੱਲਿਆ ਕਾਠਗੜ੍ਹ ਦੇ ਨਾਲ ਹੀ ਜੀ।
ਠੀਕ ਆ, ਪਿੰਡ ਮੰਡੇਰਾ।
ਹਾਂਜੀ ਹਾਂਜੀ ਹਾਂ, ਇਹ ਵੀਰ ਆਪਣਾ ਪੰਮਾ ਨੇ ਲਿਆ ਜੀ।
ਆ ਬਾਈ ਨੇ ਲਿਆ ਟਰੈਕਟਰ, ਆ ਜਾ ਬਾਈ ਉਹਨਾਂ ਨਾਲ ਕਰਾ ਦੀ ਗੱਲ। ਵੀਰੇ ਸਾਰਿਆਂ ਨੂੰ ਮੁਬਾਰਕਾਂ ਟਰੈਕਟਰ ਦੀਆਂ ਜੀ।
ਮੁਬਾਰਕਾਂ ਤੁਹਾਨੂੰ।
ਠੀਕ ਆ ਜੀ, ਕੀ ਨਾਮ ਹੈ ਵੀਰ ਦਾ ਜੀ?
ਪੰਮਾ ਜੀ।
ਪੰਮਾ ਬਾਈ ਆ। ਠੀਕ ਆ ਜੀ। ਸਵਰਾਜ ਬਾਈ ਪਹਿਲੀ ਵਾਰ ਇਹਦਾ, ਪਹਿਲਾਂ ਵੀ ਚਲਾਇਆ?
ਪਹਿਲੀ ਵਾਰ ਲਿਆ ਜੀ, ਪਹਿਲਾਂ ਚਲਾਇਆ ਸੀਗਾ ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ ਸੱਤ ਸੌ ਪੈਂਤੀ ਟਰੈਕਟਰ ਹੁੰਦਾ ਸੀਗਾ।
ਅੱਛਾ ਜੀ, ਪਹਿਲਾਂ ਲਿਆ ਤਾਂ। ਠੀਕ ਆ,
ਹਾਂਜੀ, ਫਿਰ ਉਹ ਤੋਂ ਬਾਅਦ ਹੀ ਸੋਨਾਲੀਕਾ ਚਲਾਇਆ ਜੀ।
ਠੀਕ ਆ ਜੀ,
ਸੋਨਾਲੀਕਾ ਤੋਂ ਬਾਅਦ ਫਾਰਮ ਟਰੈਕ ਵੀ ਚਲਾਇਆ, ਫਿਰ ਨਿਊ ਹਾਲੈਂਡ ਛਪੰਜਾ ਵੀ ਉਹ ਕੋਲ ਹੈ ਜੀ।
ਠੀਕ ਆ ਜੀ,
ਫਿਰ ਦੋ ਸੋਨਾਲੀਕਾ ਹੋਰ ਰਹਿ ਗਏ ਚਲਾਵਾ।
ਓਕੇ।
ਇੱਕ ਮਨ ਦੀ ਰੀਝ ਸੀਗੀ ਸਵਰਾਜ ਟਰੈਕਟਰ ਲੈਣ।
ਮਤਲਬ ਕਿ ਟਰੈਕਟਰ ਤੁਸੀਂ ਸਾਰੇ ਰੱਖੇ ਹੋਏ ਆ।
ਹਾਂਜੀ।
ਠੀਕ ਆ ਜੀ। ਸਵਰਾ ਅੱਛਾ, ਚਾਰ ਟਰੈਕਟਰ ਆ।
ਚਾਰ ਟਰੈਕਟਰ ਹੈਗੇ, ਚਾਰ।
ਠੀਕ ਆ ਜੀ।
ਹਾਂ, ਆ ਦੋ ਤਾਂ ਇਸੇ ਸਾਲ ਲੈਤੇ ਨਵੇਂ ਨੇ, ਇੱਕ ਇਹ ਵਾਲਾ, ਇੱਕ ਸੋਨਾਲੀਕਾ ਪਹਿਲੇ ਆ, ਇੱਕ ਪਚਵੰਜਾ ਵੀ ਹੈਗਾ।
ਅੱਛਾ ਜੀ, ਓਕੇ ਜੀ।
ਚਾਰ ਟਰੈਕਟਰ, ਚੌਥਾ ਚੱਲਿਆ।
ਹੋਲੈਂਡ। ਠੀਕ ਹੈ ਜੀ। ਕੰਮ ਕਾਹਦਾ, ਖੇਤੀਬਾੜੀ ਕਮਰਸ਼ੀਅਲ?
ਖੇਤੀ ਹੈ ਆਪਣੀ ਖੇਤੀ।
ਅੱਛਾ, ਖੇਤੀ ਦਾ ਹੀ ਕੰਮ ਆ।
ਹਾਂਜੀ, ਮਾੜਾ ਮੋਟਾ ਪਹਾੜੇ ਦਾ ਵੀ ਨਾਲ ਕਰਦੇ ਤਾਂ।
ਠੀਕ ਹੈ ਜੀ, ਮਤਲਬ ਕਿ ਸਾਰੀ ਆਲ ਰਾਊਂਡਰ ਕੰਮ ਆ। ਠੀਕ ਆ, ਠੀਕ ਹੈ ਜੀ।
ਤੇ ਠੀਕ ਹੈ ਜੀ ਗੱਲ, ਚਲੋ ਠੀਕ ਹੈ ਵੀਰੇ, ਸਾਰਿਆਂ ਨੂੰ ਮੁਬਾਰਕਾਂ ਫਿਰ ਤੋਂ ਟਰੈਕਟਰ ਦੀਆਂ।
ਚਾਲੀ ਪੰਜਾਹ ਖੇਤ ਦੀ ਖੇਤੀ ਕਰਦਾ ਹੁਣ।
ਸੋਲਾਂ ਟਾਇਰਾਂ ਵਾਲਾ ਦਿੱਤਾ ਬਾਈ ਟਰੈਕਟਰ?
ਇਹ ਹਾਂਜੀ ਵੀਰੇ, ਸੋਲਾਂ ਦੇ ਟਾਇਰ, ਸੈਂਟਰ ਗੇਅਰ ਜੀ।
ਸੋਲਾਂ ਟਾਇਰਾਂ ਵਾਲਾ।
ਠੀਕ ਹੈ ਜੀ, ਸੈਂਟਰ ਗੇਅਰ।
ਹਾਂਜੀ ਹਾਂ
ਬਾਈ ਇੱਕ ਹੋਰ ਜ਼ਿਆਦਾ ਦੇਖਿਆ, ਜ਼ਿਆਦਾਤਰ ਵੀਰ ਇੱਧਰ ਸੈਂਟਰ ਗੇਅਰ ਟਰੈਕਟਰ ਵੱਧ ਪਸੰਦ ਕਰਦੇ ਆ।
ਵੀਰੇ, ਆਏ ਨੇ ਵੀ ਤਾਂ ਜਿੱਦਾਂ ਅਚਾਰ ਦਾ ਕੰਮ, ਸੈਲੇਜ ਦਾ ਕੰਮ ਹੈ ਜਾਂ ਪੱਤੇ ਦਾ ਉਹਦਾ ਕੰਮ ਹੈ, ਉਹ 'ਚ ਸੈਂਟਰ ਗੇਅਰ ਨਾਲ ਮਤਲਬ ਧੱਕਾ ਧੁੱਕਾ ਕਰ ਲਓ, ਕੋਈ ਫਰਕ ਨਹੀਂ ਪੈਂਦਾ।
ਹਾਂ ਹਾਂ ਹਾਂ, ਠੀਕ ਹੈ ਗੱਲ, ਓਕੇ ਓਕੇ, ਅੱਛਾ ਠੀਕ ਹੈ ਬਾਈ।
ਹਾਂਜੀ ਹਾਂ, ਧੱਕਾ ਸਹਿੰਦਾ।
ਤੇ ਹੋਰ ਤਾਂ ਬਾਈ ਤਕਰੀਬਨ ਆਪਣੇ ਵੀਡੀਓ ਸਵਰਾਜ ਦੀਆਂ ਬਹੁਤ ਪਾਈਆਂ ਹੋਈਆਂ ਆਪਣੇ ਚੈਨਲ ਤੇ, ਬਹੁਤਾ ਕੁਝ ਬਾਰ-ਬਾਰ ਇੱਕੋ ਗੱਲਾਂ ਦੱਸਣ ਦੀ ਲੋੜ ਤਾਂ ਹੈ ਨਹੀਂ। ਟਾਇਰਾਂ 'ਚ ਇਹਦੇ 'ਚ ਆਪਸ਼ਨ ਮਿਲ ਜਾਂਦੀ ਹੈ ਚੌਦਾਂ ਤੇ ਸੋਲਾਂ, ਤੁਸੀਂ ਜਿਹੜੀ ਮਰਜ਼ੀ ਲੈ ਸਕਦੇ ਹੋ। ਠੀਕ ਹੈ ਜੀ। ਤੇ ਜਿਵੇਂ ਦੱਸਿਆ ਬਾਈ ਨੇ ਸੈਂਟਰ ਗੇਅਰ 'ਚ ਲੱਤਾ, ਠੀਕ ਹੈ ਜੀ। ਇਹਦੇ 'ਚ ਸਾਈਡ ਗੇਅਰ ਦੇ ਵਿੱਚ ਥ੍ਰੀ ਸਪੀਡ ਦੇ ਵਿੱਚ ਲੋ ਹਾਈ ਮੀਡੀਅਮ ਦੇ ਵਿੱਚ ਆਉਂਦਾ। ਸੱਤ ਸੌ ਚੁਤਾਲੀ ਖੜਾ ਸੇਮ ਲਾਲ ਰੰਗ ਦੇ ਵਿੱਚ, ਇਹ ਵੀ ਟਰੈਕਟਰ ਬਾਈ ਸੋਹਣਾ ਵਿਕਦਾ ਇਹਨਾਂ ਦਾ। ਠੀਕ ਹੈ ਜੀ। ਲਓ ਜੀ ਕਰੋ ਚੈੱਕ ਸਵਰਾਜ ਬਾਈ ਅੱਜ ਮੰਨ। ਤੇ ਬਾਈ ਇਹਨਾਂ ਕੋਲ ਚੌਦਾਂ ਦੇ ਟਾਇਰਾਂ ਵਾਲਾ ਵੀ ਖੜਾ, ਨਹੀਂ ਸੌਰੀ ਇਹ ਵੀ ਸੋਲਾਂ ਟਾਇਰਾਂ ਵਾਲਾ ਹੀ ਸੈਂਟਰ ਗੇਅਰ ਆ। ਦੇਖੋ ਸੈਂਟਰ ਗੇਅਰ ਦੇ ਟਰੈਕਟਰ ਜਾਂ ਤਾਂ ਖੜੇ ਨੇ ਬਾਈ। ਠੀਕ ਹੈ ਜੀ। ਤੇ ਸੱਤ ਸੌ ਪੈਂਤੀ ਖੜਾ ਬਾਈ ਨੀਲੇ ਰੰਗ ਦੇ ਵਿੱਚ, ਕਰੋ ਜੀ ਚੈੱਕ। ਤੇਰਾਂ ਛੇ ਅਠਾਈ ਦੇ ਟਾਇਰਾਂ ਵਿੱਚ ਇਹ ਬਾਈ ਟਰੈਕਟਰ ਸੈਂਟਰ ਗੇਅਰ ਦੇ ਵਿੱਚ ਆਉਂਦਾ। ਆ ਦੇਖੋ ਇਹਦੇ ਉੱਪਰ ਧੋਨੀ ਦੇ ਸਾਈਨ ਵੀ ਕਰੇ ਹੋਏ ਆ, ਐਮ ਐਸ ਧੋਨੀ ਦੇ। ਠੀਕ ਹੈ ਜੀ। ਇਹ ਵੀ ਬਾਈ ਟਰੈਕਟਰ ਹੁਣ ਵੀ ਟਰੈਕਟਰ ਇਹ ਪੂਰਾ ਵਧੀਆ ਵਿਕਦਾ, ਜਿਹਨੇ ਸੱਤ ਸੌ ਪੈਂਤੀ ਲੈਣਾ ਹੁਣ ਵੀ ਲੈਂਦਾ ਉਹ। ਠੀਕ ਹੈ ਜੀ। ਨਵੀਂ ਸ਼ੋਅ ਦੇ ਵਿੱਚ ਆ ਗਿਆ। ਪਹਿਲਾਂ ਇਹ ਕੁਛ ਕੁ ਟਾਈਮ ਪਹਿਲਾਂ ਪਹਿਲਾਂ ਆਏ ਆ ਪੁਰਾਣੀ ਸ਼ੋਅ ਦੇ ਵਿੱਚ, ਫਿਰ ਕੰਪਨੀ ਨੇ ਇਹ ਵੀ ਹੁਣ ਨਵੀਂ ਸ਼ੋਅ ਦੇ ਵਿੱਚ ਕਰਤਾ। ਠੀਕ ਹੈ ਜੀ। ਹੁਣ ਮੰਨ ਕੇ ਚਲੋ ਕੰਮ ਇੱਕੋ ਕਰਤਾ ਜਮਾਂ ਹੀ, ਹੁਣ ਆਪਸ਼ਨ ਨਹੀਂ ਰੱਖੀ ਹੈਗੀ ਕੋਈ ਵੀ। ਆ ਸਾਡੇ ਮਿਸਤਰੀ ਸਾਹਿਬ ਆ ਸਵਰਾਜ ਦੇ। ਹੋਰ ਬਾਈ ਠੀਕ ਆ? ਤੇ ਮੁੰਡਾ ਸ਼ਰਮ ਦਾ ਬਹੁਤ ਆ, ਤੇਜ਼ ਬਾਈ ਇੰਨਾ ਇਹ ਪੁੱਛ ਨਾ। ਠੀਕ ਆ ਜੀ। ਬਾਈ ਇਹਨਾਂ ਕੋਲ ਇੱਕ ਦੋ ਪੁਰਾਣੇ ਟਰੈਕਟਰ ਵੀ ਖੜੇ ਆ, ਦੋ ਸੌ ਪਝੱਤਰ ਖੜਾ ਪੁਰਾਣਾ ਇਹਨਾਂ ਕੋਲ। ਟਰੈਕਟਰ ਬਹੁਤ ਇਹਨਾਂ ਕੋਲ, ਤਕਰੀਬਨ ਕਈ ਟਰੈਕਟਰ ਨੇ। ਠੀਕ ਹੈ ਜੀ। ਤੇ ਉਹ ਵੀ ਆਪਾਂ ਤੁਹਾਨੂੰ ਕੱਲ੍ਹ ਕੋਲੋਂ ਅਲੱਗ ਤੋਂ ਵੀਡੀਓ ਪਾ ਕੇ ਦਿਖਾ ਦਾਂਗੇ ਵੀ ਕਿਹੜੇ ਕਿਹੜੇ ਟਰੈਕਟਰ ਹੈਗੇ ਸਟਾਕ ਦੇ ਵਿੱਚ। ਲੋ ਬਾਈ ਵੱਜ ਗਈ ਸੈਲਫ ਸਵਰਾਜ ਦੀ। ਤੇ ਲਓ ਜੀ, ਲੋ ਭਾਈ ਮੁਬਾਰਕਾਂ ਵੀਰ ਨੂੰ ਫਿਰ ਤੋਂ ਫੇਰ ਬਾਈ। ਠੀਕ ਹੈ ਜੀ। ਤੇ ਬਾਕੀ ਏਜੰਸੀਆਂ ਬਾਈ ਤਕਰੀਬਨ ਸਾਰੀਆਂ ਵਧਾਤੀਆਂ ਅੱਜ। ਮੀਂਹ ਅੱਜ ਬਹੁਤ ਵਧੀਆ ਪਿਆ ਬਾਈ, ਮੌਸਮ ਸੋਹਣਾ ਹੋ ਗਿਆ। ਦੋ ਸੌ ਪਝੱਤਰ ਆ ਬਾਈ, ਮੈਂ ਬਾਈ ਨਾਲ ਟਰੈਕਟਰ। ਲਓ ਜੀ ਹੈਗਾ ਧੱਕਾ ਸਟਾਰਟ ਆ। ਲੈ ਟਾਇਰ ਬਾਈ ਦੇਸੀ ਪਏ ਹੋਏ ਆ ਟਰੈਕਟਰ ਨੂੰ। ਠੀਕ ਹੈ ਜੀ। ਮਰਾੜ ਮਰੂੜ ਵਧੀਆ ਟਰੈਕਟਰ ਤੇ ਦੇਖ ਲਓ।